ਵਾਲਮੀਕਿ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਆਗੂ ਭੁੱਖ ਹੜਤਾਲ ਤੇ ਤਿੰਨ ਦਿਨਾਂ ਬੈਠਣ ਤੋਂ ਬਾਅਦ ਅੰਮ੍ਰਿਤਸਰ ਦੇ SDM ਸਾਹਿਬ ਨੇ ਮੈਮੋਰੈਂਡਮ ਲੈ ਕੇ ਭੁੱਖ ਹੜਤਾਲ ਕਰਵਾਈ ਸਮਾਪਤ। ਮਾਮਲਾ, ਜਾਅਲੀ SC certificate, ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਮੰਦਿਰ ਦੀ ਬੇਅਦਬੀ ਆਦਿ। ਮੌਕੇ ਤੇ ਪਹੁੰਚੇ SDM ਸਾਹਿਬ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਕਿਹਾ, ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਮੈਡਮ, ਅੱਜ ਤੁਸੀਂ ਭੁੱਖ ਹੜਤਾਲ ਤੇ ਪਹੁੰਚੇ ਹੋ ਤੇ ਕੀ ਆਸ਼ਵਾਸਨ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ?
ਮੈਂ ਇਹਨਾਂ ਤੋਂ ਇੱਕ ਮੰਗ ਪੱਤਰ ਲਿਆ, ਜੋ ਵੀ ਇਹਨਾਂ ਦੀ ਡਿਮਾਂਡਸ ਹੈਗੀ, ਉਹਦੀ ਇਨਕੁਆਇਰੀ ਕਰਵਾ ਕੇ ਉਹਨਾਂ ਨੂੰ ਔਨ ਮੈਰਿਟ ਹੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਏਗਾ। ਹਾਂਜੀ ਹਾਂਜੀ।
ਡੈਜ਼ਿਗਨੇਸ਼ਨ ਕੀ ਤੁਹਾਡਾ ਜੀ? ਤੁਹਾਡਾ ਡੈਜ਼ਿਗਨੇਸ਼ਨ ਕੀ ਹੈ?
ਤਹਿਸੀਲਦਾਰ।
ਠੀਕ। ਕੀ ਨਾਂ ਦੱਸ ਕੇ ਅੱਜ ਜਿਹੜੀ ਭੁੱਖ ਹੜਤਾਲ ਸਮਾਪਤ ਕੀਤੀ ਗਈ ਆ ਤੇ ਕੀ ਕਹਿਣਾ?
ਜੈ ਵਾਲਮੀਕੀ, ਜੈ ਭੀਮ ਜੀ। ਜਿੱਦਾਂ ਕਿ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ, ਤੀਸਰਾ ਦਿਨ ਭੁੱਖ ਹੜਤਾਲ ਦਾ ਸੀ। ਪ੍ਰਸ਼ਾਸਨ ਵੱਲੋਂ ਹਰ ਵਾਰੀ ਵਿਸ਼ਵਾਸ ਦਿਵਾਇਆ ਜਾਂਦਾ ਵਾ ਕਿ ਤੁਹਾਡੇ ਕੰਮ ਜਲਦ ਤੋਂ ਜਲਦ ਕੀਤੇ ਜਾਣਗੇ। ਇਸ ਵਾਰ ਵੀ SDM ਸਾਹਿਬ ਖੁਦ ਚੱਲ ਕੇ ਆਏ ਆ। ਜਿਹੜੀ ਐਸਸੀ ਸੀਟ ਤੋਂ ਜਨਰਲ ਕੈਟਾਗਰੀ ਦੀ ਔਰਤ ਲੜ ਰਹੀ ਹੈ ਇਲੈਕਸ਼ਨ, ਉਹਦੇ ਉੱਤੇ ਤੁਰੰਤ ਕਾਰਵਾਈ ਕਰਨ ਦੀ ਮੰਗ ਕੀਤੀ ਸੀ ਤੇ SDM ਸਾਹਿਬ ਨੇ ਵਿਸ਼ਵਾਸ ਦਿਵਾਇਆ ਵਾ ਕਿ ਇਹ ਮੰਗ ਜਲਦੀ ਤੋਂ ਜਲਦੀ ਪੂਰੀ ਹੋਊਗੀ ਤੁਹਾਡੀ।
ਅਗਰ ਨਹੀਂ ਅਗਰ ਨਹੀਂ ਇਹ ਮੰਗ ਪੂਰੀ ਹੁੰਦੀ ਤਾਂ ਫਿਰ?
ਫਿਰ ਇਸੇ ਰੋਡ ਤੇ, ਇਸੇ ਜਗ੍ਹਾ ਤੇ ਫਿਰ ਮਿਲਾਂਗੇ ਭੁੱਖ ਹੜਤਾਲ ਦੇ ਰੂਪ ਤੇ। ਉਹ ਭੁੱਖ ਹੜਤਾਲ ਦਾ ਰੂਪ ਅਲੱਗ ਹੋਊਗਾ, ਅਣਮਿੱਥੇ ਸਮੇਂ ਤੱਕ ਔਰ ਅਣਜਨ ਤੇ ਬਵਾਂਗੇ, ਤਾਂ ਕਿ ਹਰ ਵਾਰ ਸੜਕਾਂ ਤੇ ਬਹਿਣ ਤੇ ਪ੍ਰਸ਼ਾਸਨ ਮਜਬੂਰ ਕਰਦਾ ਵਾ। ਸਾਨੂੰ ਕੋਈ ਸ਼ੌਂਕ ਨਹੀਂ ਆ ਸੜਕਾਂ ਤੇ ਬਹਿਣ ਦਾ, ਰਾਤਾਂ ਕੱਟਣ ਦਾ, ਘਰੋਂ ਬਾਹਰ ਨਿਕਲ ਕੇ ਲੋਕਾਂ ਦੀ ਆਵਾਜ਼ ਚੁੱਕਣ ਦਾ। ਇਹ ਮਜਬੂਰ ਕੀਤਾ ਜਾਂਦਾ ਵਾ ਤਾਂ ਹੀ ਆਪਾਂ ਆਉਂਦੇ ਆ। ਤੇ ਦੂਜੀ ਗੱਲ, ਜਿਹੜਾ ਵਾਲਮੀਕੀ ਮੰਦਿਰ ਦਾ ਮਸਲਾ ਸੀ ਹੋਟਲਾਂ ਦੇ ਸਾਹਮਣੇ, ਉਹ ਚੌਵੀ ਤਰੀਕ ਦਾ ਟਾਈਮ ਦਿੱਤਾ ਵਾ ਪ੍ਰਸ਼ਾਸਨ ਨੇ, ਐਸਪੀ ਹਰਪਾਲ ਜੀ ਨੇ, ਕਿ ਚੌਵੀ ਨੂੰ ਜੇ ਤੁਹਾਡਾ ਕੰਮ ਨਾ ਹੋਇਆ ਫਿਰ ਤੁਸੀਂ ਜਿੱਦਾਂ ਵੀ ਤੁਹਾਡਾ ਦਿਲ ਕਰੂਗਾ ਉੱਦਾਂ ਕਰਿਓ। ਚੌਵੀ ਤੋਂ ਪੰਜੀ ਆਪਾਂ ਇੱਥੇ ਮਿਲਾਂਗੇ ਜੇ ਇਹ ਮੰਦਿਰ ਦਾ ਕੰਮ ਨਾ ਹੋਇਆ। ਜੇ ਨਾ ਹੋਇਆ ਤੇ ਆਪਾਂ ਉਹ 'ਤੇ ਵੀ ਪਰਚੇ ਦੀ ਮੰਗ ਕੀਤੀ ਆ, ਜਿੰਨੇ ਬੰਦੇ ਨੇ, ਵਿਅਕਤੀ ਨੇ ਪ- ਮੰਦਿਰ ਢਾਇਆ ਵਾ ਤੇ ਹੋਟਲ ਮਾਲਕਾਂ ਦੇ ਉੱਤੇ ਇਹ ਪਰਚੇ ਦੀ ਮੰਗ ਕੀਤੀ ਆ। ਤੇ ਆਪਾਂ ਅਪੀਲ ਕਰਦੇ ਆ ਪ੍ਰਸ਼ਾਸਨ ਤੇ ਜਲਦ ਤੋਂ ਜਲਦ ਮਜਬੂਰ ਨਾ ਕਰਿਓ ਦੁਬਾਰਾ ਇੱਥੇ ਭੁੱਖ ਹੜਤਾਲਾਂ ਤੇ ਬਹਿਣ ਦੀ। ਜੈ ਵਾਲਮੀਕੀ, ਜੈ ਭੀਮ ਜੀ।
ਜੀ, ਤੁਸੀਂ ਜਿਹੜੀ ਭੁੱਖ ਹੜਤਾਲ ਸਮਾਪਤ ਕੀਤੀ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀ ਭੁੱਖ ਹੜਤਾਲ ਸੀ, ਉਹ ਭੁੱਖ ਹੜਤਾਲ ਇਸ ਕਰਕੇ ਰੱਖੀ ਗਈ ਸੀ, ਜਿਹੜੀ ਸਾਡੀ ਭੈਣ ਸੱਤ ਨੰਬਰ ਵਾਰਡ ਤੋਂ ਸੱਤ ਨੰਬਰ ਵਾਰਡ ਤੋਂ ਇਲੈਕਸ਼ਨ ਲੜ ਰਹੀ ਸੀ, ਉਹ ਕੀ ਉਹ ਉਹ ਜਿਹੜੀ ਹੈਗੀ ਬੈਕਵਰਡ ਕਲਾਸ ਦੀ ਸੀ, ਉਹ ਐਸਸੀ ਤੋਂ ਸੀਟ ਦੇ ਸੀ ਲੜਨ, ਉਹਦੇ ਵਾਸਤੇ ਅਸੀਂ ਇਹ ਭੁੱਖ ਹੜਤਾਲ ਰੱਖੀ। ਤੇ ਇੱਕ ਮਸਲਾ ਸਾਡਾ ਹੋਰ ਸੀ ਵਾਲਮੀਕ ਮੰਦਿਰ ਦਾ, ਜਿਹੜਾ ਮੰਦਰ ਮੰਦਰ ਦੀ ਤੋੜ ਫੋੜ ਕੀਤੀ ਆ। ਤੇ ਉਹ ਉਹ ਐਸਡੀਐਮ ਸਾਹਿਬ ਆਏ ਸੀ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵਾ ਕਿ ਇਹ ਜਿਹੜੀ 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 ਹੈਗੀ ਹੈ, ਜਿਹੜੀ ਸੀਟ ਤੇ ਹੀ ਆ ਲੜਨ ਭੈਣ ਸਾਡੀ, ਉਹ 'ਤੇ ਜਲਦੀ ਤੋਂ ਜਲਦੀ ਕਾਰਵਾਈ ਹੋਏਗੀ, ਔਨ ਰਿਕਾਰਡ ਕਾਰਵਾਈ ਹੋਏਗੀ। ਜਿਹੜਾ ਮੰਦਰ ਆ ਉਹ ਸਾਡਾ ਕਹਿੰਦੇ ਜੀ ਚੌਵੀ ਤਰੀਕ ਨੂੰ ਮੰਦਰ ਬਣ ਜਾਏਗਾ, ਇਹ ਇਹ ਕਹਿ ਕੇ ਗਏ ਨੇ। ਤੇ ਇਸ ਇਸ ਕਰਕੇ ਹੀ ਫਿਰ ਸਾਰਿਆਂ ਨੇ ਰਲ ਕੇ ਇਹ ਜਿਹੜਾ ਜਿਹੜਾ ਭੁੱਖ ਹੜਤਾਲ ਦਾ ਧਰਨਾ ਚੁੱਕ ਲਿਆ।
ਹਾਂਜੀ ਪ੍ਰਧਾਨ ਜੀ, ਨਾਂ ਦੱਸ ਕੇ ਆ ਜਿਹੜਾ ਤੁਸੀਂ ਭੁੱਖ ਹੜਤਾਲ ਸਮਾਪਤ ਕੀਤੀ ਆ, ਕੋਈ ਅਧਿਕਾਰੀ ਆਇਆ ਪਹੁੰਚਿਆ ਤੁਹਾਡੇ ਕੋਲ ਤੇ ਕਿਸ ਕਿਵੇਂ ਕੀਤੀ ਗਈ ਤੁਹਾਡੇ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ ਜੀ। ਸੋ ਅੱਜ ਐਸਡੀਐਮ ਸਾਹਿਬ ਜਿਹੜੇ ਰਾਜਵਿੰਦਰ ਕੌਰ ਮੈਡਮ ਉਹ ਆਏ ਸੀ ਔਰ ਉਹਨਾਂ ਦੇ ਨਾਲ ਐਸਪੀ ਹਰਪਾਲ ਜੀ, ਜਿਨ੍ਹਾਂ ਨੇ ਕੱਲ੍ਹ ਦਾ ਹੀ ਸਾਨੂੰ ਆਸ਼ਵਾਸਨ ਰਾਤ ਨੂੰ ਦੇ ਕੇ ਗਏ ਆ, ਔਰ ਉਹਨਾਂ ਦੇ ਨਾਲ ਨਾਲ ਐਸਐਚਓ ਬੀ ਡਿਵੀਜ਼ਨ ਸੁਖਬੀਰ ਸਿੰਘ ਜੀ, ਔਰ ਅੱਜ ਸਾਰੇ ਸਾਰੇ ਅਫਸਰ ਜਿਹੜੇ ਇੱਥੇ ਪਹੁੰਚੇ ਆ, ਇਹਨਾਂ ਨੂੰ ਅਸੀਂ ਇਹੋ ਹੀ ਕਿਹਾ ਸੀ ਕਿ ਜਿਹੜੀ ਜਿਹੜੀ ਜਗ੍ਹਾ ਜਿਹੜੇ ਮੰਦਰ ਦੀ ਔਰ ਜਿਹੜੀ ਉਹ ਭੈਣ ਸੀਟ ਲੜਦੀ ਪਈ ਆ ਐਸਸੀ ਸਮਾਜ ਤੋਂ, ਉਹਨਾਂ ਦੋਨਾਂ ਦੇ ਉੱਤੇ ਜਿਹੜੀ ਆ ਸਾਡੀ ਜਿਹੜੇ ਮੰਦਰ ਦੀ ਉਸਾਰੀ ਹੋਣੀ ਚਾਹੀਦੀ ਆ ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਸਾਡੀਆਂ ਜਿਹੜੀਆਂ ਮੰਗਾਂ ਸੀ ਪ੍ਰਸ਼ਾਸਨ ਨੂੰ ਦੇਤੀਆਂ ਵਾ। ਹੁਣ ਆਪਾਂ ਧਰਨਾ ਜਿਹੜਾ ਵਾ ਉਹ ਪੋਸਟਪੋਨ ਕਰਤਾ ਵਾ ਤੇ ਧਰਨਾ ਹੁਣ ਆਪਾਂ ਚੁੱਕਣ ਲੱਗੇ ਆ ਜਿਹੜਾ ਭੁੱਖ ਹੜਤਾਲ ਦਾ ਰੱਖਿਆ ਸੀ। ਅਸੀਂ ਸਮਝ ਲਓ ਕਿ ਸਿਰਫ ਇੱਕ ਵਿਸ਼ਵਾਸ ਕਰਨ ਉਹਨਾਂ ਦੇ ਚੁੱਕਿਆ ਵਾ। ਜੇ ਅਗਰ ਵਾਈਜ਼ ਪੰਦਰਾਂ ਅੱਜ ਅੱਜ ਦਸ ਦਸ ਹੋ ਗਈ, ਅੱਜ ਸੋਲਾਂ ਸਤਾਰਾਂ ਤਰੀਕ ਹੋ ਗਈ ਆ, ਠੀਕ ਆ ਜੀ, ਤੇ ਸੋਲਾਂ ਸਤਾਰਾਂ ਤਰੀਕ ਹੈ, ਤੇ ਅਗਰ ਚੌਵੀ ਤਰੀਕ ਤੱਕ ਜੇ ਮਸਲਾ ਹੱਲ ਹੁੰਦਾ ਤਾਂ ਠੀਕ ਆ, ਨਹੀਂ ਤਾਂ ਉਸ ਤੋਂ ਬਾਅਦ ਫਿਰ ਸੰਘਰਸ਼ ਇੱਥੇ ਹੀ ਇਸ ਰੋਡ ਦੇ ਉੱਤੇ ਹੀ, ਇਹ ਸੜਕਾਂ ਜਿਹੜੀਆਂ ਵਾ ਨਾ ਸੁਨਸਾਨ ਨਹੀਂ ਰਹਿਣਗੀਆਂ।
ਇੱਕ ਜਿਹੜਾ ਮੰਦਿਰ ਦੇ ਮਸਲੇ ਦੇ ਵਿੱਚ ਇੱਕ ਜਿਹੜੀ ਮਹਿਲਾ ਵਾ, ਬਜ਼ੁਰਗ ਆ, ਉਹਦਾ ਮਕਾਨ ਵੀ ਢਾਇਆ ਗਿਆ, ਕੀ ਉਹ ਵੀ ਇਹਨਾਂ ਨੇ ਆਸ਼ਵਾਸਨ ਦਿੱਤਾ?
ਜੀ ਬਿਲਕੁਲ ਬਿਲਕੁਲ ਬਿਲਕੁਲ, ਇਸ ਗੱਲ ਦੀ ਆਪਾਂ ਉਹਨਾਂ ਨੂੰ ਗੱਲ ਕੀਤੀ ਆ ਕਿ ਜਾਂ ਤੇ ਉਹਨੂੰ ਭੈਣ ਨੂੰ ਰੈਣ ਬਸੇਰਾ ਦਿਓ, ਠੀਕ ਹੈ ਜੀ, ਜਾਂ ਜਿਹੜਾ ਉਹਦਾ ਜਿਹੜਾ ਘਰ ਦਰਬਾਰ ਦੇ ਲਾਗੇ ਤੁਸੀਂ ਤੋੜਿਆ ਵਾ ਉਸ ਤਰ੍ਹਾਂ ਉਹਨੂੰ ਜਗ੍ਹਾ ਤੇ ਫਿਰ ਉਸੇ ਤਰ੍ਹਾਂ ਉਹਨੂੰ ਬਣਾ ਕੇ ਦਿਓ। ਅਸੀਂ ਇਹੋ ਹੀ ਮੰਗ ਕੀਤੀ ਆ, ਕਿਉਂਕਿ ਜੇ ਇਹਨਾਂ ਨੂੰ ਜਿਹੜਾ ਕੋਈ ਇਹਨਾਂ ਤੇ ਕਾ ਜੇ ਇਹਨਾਂ ਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਨਾ ਹੋਈ ਤੇ ਜੇ ਉਹ ਮੰਦਰ ਨਾ ਬਣਿਆ ਤੇ ਫਿਰ ਸੰਘਰਸ਼ ਫਿਰ ਤਿੱਖਾ ਕੀਤਾ ਜਾਏਗਾ, ਫਿਰ ਸੜਕਾਂ ਤੇ ਆਵਾਂਗੇ ਆਪਾਂ। ਜੈ ਵਾਲਮੀਕੀ।